ਬਈ ਇਹਦੀ ਡਿਟੇਲ ਦੱਸਿਓ ਪਹਿਲਾਂ, ਜਿਹੜੀ ਗੁਰਦਿਆਲ ਖੜੀ ਹੈ 652।
ਇਹ 2025 ਮਾਡਲ ਜੀ।
25 ਮਾਡਲ ਹੈ। ਇਹ ਚੱਲੀ ਕਿੰਨੀ ਕੁ ਹੋਣੀ ਹੈ ਬਈ?
ਹਾਂਜੀ ਹਾਂਜੀ ਵੀਰੇ। ਇਹ ਵੀਰੇ ਚੱਲ ਗਈ 235 ਕੁ ਘੰਟੇ।
235 ਘੰਟੇ।
ਹਾਂਜੀ ਵੀਰ ਜੀ।
ਇਹਦਾ ਨੰਬਰ ਕਿੱਥੋਂ ਦਾ ਹੈ?
ਨੰਬਰ PB 13।
ਸੰਗਰੂਰ ਦਾ ਹੀ ਨੰਬਰ ਹੈ।
ਹਾਂਜੀ ਹਾਂਜੀ ਹਾਂਜੀ।
ਧਰਮੇ ਸ਼ੀਟਾਂ ਤੋਂ ਲਿਫਾਫੇ ਵੀ ਨਹੀਂ ਉਤਰੇ ਹਾਲੇ ਤੱਕ, ਹਾਰ ਵੀ ਪੁਰਾਣਾ ਨਹੀਂ ਹੋਇਆ। ਤੇ ਬਈ ਮੈਨੂੰ ਐਂ ਦੱਸ, ਇਹ ਕਿੰਨੇ ਕੁ ਦੀ ਬਣੂ?
ਇਹ ਵੀਰੇ ਮਸ਼ੀਨ ਦੇ ਦਾਂਗੇ ਆਪਾਂ, ਨਵੀਂ ਤਾਂ ਹੁਣ ਹੈਗੀ 25 ਲੱਖ ਦੀ ਇਹ।
25 ਲੱਖ ਦੀ ਤਾਂ ਨਵੀਂ ਆ, ਫਾਇਦਾ ਕਿੰਨਾ ਕੁ ਹੋ ਜੂ?
2 ਲੱਖ ਤੁਹਾਨੂੰ ਪਹਿਲਾਂ ਦੇਖੋ ਭਰਾ ਨੇ ਕਹਿਤਾ ਸੀ, ਹੋਰ 50,000 ਦਾ ਹੋਰ ਕਰ ਦਾਂਗੇ, 22.5 ਲੱਖ ਦੀ। ਇਹ ਫਾਇਦਾ ਹੋ ਜਾਏ ਬਿਲਕੁਲ।
2.5 ਲੱਖ ਦਾ ਫਾਇਦਾ। ਚੱਲੀ ਵੀ 200-250 ਘੰਟਾ ਹੋਈ ਹੈ, 250 ਘੰਟਾ ਚੱਲੀ ਹੋਈ ਹੈ ਧਰਮੇ, 2.5 ਲੱਖ ਦਾ ਹੀ ਫਾਇਦਾ ਹੋ ਜੂ।
250 ਘੰਟਾ ਜੀ।
ਚੁੱਪ ਕਰਕੇ ਆ ਜਾਓ। ਆਹ ਦੇਖੀ, ਆਹ ਟਾਇਰ ਦਿਖਾਈ, ਟਾਇਰਾਂ ਦੀ ਕਾਲਸ ਵੀ ਨਹੀਂ ਘਸੀ, ਵੱਟਾਂ ਟੱਪਣ ਲੱਗੇ ਹਲੇ ਗਾਰਾ ਵੀ ਨਹੀਂ ਲੱਗਿਆ ਹੋਇਆ ਨਾਲ, ਜਮੀ ਨਵੀਂ ਮਸ਼ੀਨ ਆ ਬਈ, ਹਨਾ। ਤੇ ਇਹਦੇ ਨਾਲ ਜੇ ਕਿਸੇ ਨੇ ਇਦੋਂ ਘੱਟ ਪੈਸੇ ਲਾਉਣੇ ਆ ਬਈ, ਆਹ ਕਿੰਨਾ ਮਾਡਲ ਖੜੀ ਹੈ?
2009 ਮਾਡਲ ਜੀ, 29 ਤੱਕ 30 ਤੱਕ ਪਾਸਿੰਗ ਹੈ ਇਹਦੀ।
9 ਮਾਡਲ ਹੈ, 30 ਤੱਕ ਇਹਦੀ ਪਾਸਿੰਗ ਵੀ ਹੈ। ਕਿੰਨੇ ਦੀ ਬਣੂ ਇਹ?
ਹਾਂਜੀ ਹਾਂਜੀ ਵੀਰ। ਇਹ 9 ਲੱਖ ਰੁਪਏ ਦੀ ਜੀ, ਬਾਕੀ ਮਾਨਤਾਨ ਹੋ ਜਾਏ।
ਚੱਕੋ ਮਿੱਤਰੋ 9 ਲੱਖ ਦੇ ਵਿੱਚ। ਜਿਹੜੀ ਆਹ ਖੜੀ ਆ ਵੀ ਇਧਰਲੇ ਪਾਸੇ,
ਇਹ 2016 ਵਿਸ਼ਾਲ ਜੀ।
ਹਾਂਜੀ, ਇਹ ਕਿੰਨੇ ਕੁ ਦੀ ਦਵਾਂਗੇ ਆਪਾਂ?
ਇਹ ਦੇ ਦਾਂਗੇ ਵੀਰ ਜੀ 13.25 ਕਹਿਣੇ ਆ, ਚਲੋ ਹੋਰ ਹੁਣ ਡਿਸਕਾਊਂਟ ਕਰਕੇ ਤੁਹਾਡੇ ਕਰਕੇ ਜੇ ਕੋਈ ਆਊਗਾ ਭੈਣ ਭਾਈ ਤਾਂ 13 ਦੀ ਦੇ ਦਾਂਗੇ, ਦੇ ਦਾਂਗੇ ਜੀ।
ਹਾਂ, 13 ਦੇ ਅੜਗੇੜੀ ਦਵਾਂਗੇ, 13 ਦੇ ਅੜਗੇੜੇ ਬਣੂ। ਤੇ ਜਿਹੜੀ ਬਈ ਆਹ ਖੜੀ ਆ ਇਧਰਲੇ ਪਾਸੇ,
ਇਹ 19 ਮਾਡਲ ਹੈ ਜੀ, 408।
ਹਾਂ, ਇਹ ਕਿੰਨੇ ਕੁ ਦੀ ਬਣ ਜੂ?
ਇਹ 15 ਲੱਖ ਰੁਪਏ ਦੀ ਜੀ।
15 ਲੱਖ ਦੀ।
ਹਾਂਜੀ, ਨਾਲ ਦੇ ਟਾਇਰ।
ਧਰਮੇ ਕੰਡੀਸ਼ਨਾਂ ਨਵੀਆਂ ਵਰਗੀਆਂ ਨੇ, ਬਹੁਤ ਘੱਟ ਚੱਲੀਆਂ ਹੋਈਆਂ ਬਾਈ ਉਰੇ ਲਵੇ ਮਸ਼ੀਨਾਂ ਹੁੰਦੀਆਂ ਨੇ। ਇਹ ਨਾ ਸੋਚ ਲਿਓ ਵੀ ਆਹ ਤਿੰਨ ਚਾਰ ਮਸ਼ੀਨਾਂ ਦਿਖਾਤੀਆਂ, 25 30 ਮਸ਼ੀਨਾਂ ਹੋਰ ਵੀ ਖੜੀਆਂ ਨੇ। ਪਰ ਜੇ ਤੁਸੀਂ ਖਰੀਦਣੀਆਂ ਨੇ, ਪਿੰਡ ਛਾਜਲੇ ਦੇ ਵਿੱਚ ਆ ਜਿਓ, ਸੁਨਾਮ ਤੋਂ ਲਹਿਰਾ ਗਾਗਾ ਰੋਡ ਦੇ ਉੱਪਰ। ਜੇ ਤੁਹਾਡੇ ਘਰੇ ਕੋਈ ਟਰੈਕਟਰ ਟਰਾਲੀ ਵਾਧੂ ਖੜਾ, ਕੋਈ ਤੂੜੀ ਵਾਲਾ ਰੀਪਰ ਖੜਾ, ਟਰਾਲੀਆਂ ਖੜੀਆਂ ਨੇ, ਮੋਟਰਸਾਈਕਲ ਵੀ ਖੜੇ ਨੇ ਯਾਰ, ਜਿਹੜੀ ਚੀਜ਼ ਮਰਜ਼ੀ ਚੱਕ ਲਿਓ, ਤੁਹਾਡੀ ਹਰ ਇੱਕ ਚੀਜ਼ ਵਿੱਚ ਹੀ ਐਡਜਸਟਮੈਂਟ ਕਰ ਦੇਣਗੇ, ਤੁਹਾਡਾ ਫਾਇਦਾ ਹੋ ਜੂ। ਤੇ ਨੰਬਰ ਕੈਪਸ਼ਨ ਦੇ ਵਿੱਚ ਹੈ, ਸੰਪਰਕ ਕਰੋ ਕਰਾਂ ਫਟਾਫਟ ਜੇ ਫਾਇਦਾ ਲੈਣਾ, ਮੌਕੇ ਦਾ ਫਾਇਦਾ ਲੈਣਾ।